ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਆਨੰਦ ਸਰੂਪ ਦਇਆਲ। ਜਿਨ੍ਹਾਂ ਦੇ ਚਰਨੀ ਸ਼ਰਨ ਜੋ ਪਾਵੇ, ਉਸ ਦਾ ਕਾਮ ਕਮਾਲ। ਸੁਖ ਸ਼ਾਂਤੀ ਘਰ ਅੰਦਰ ਬਸਾਵੇ, ਦੁੱਖ ਦਰਦ ਸਭ ਮਿਟ ਜਾਏ। ਜਿਸ ਉੱਤੇ ਬਾਬਾ ਜੀ ਦੀ ਕਿਰਪਾ ਹੋਵੈ, ਸੋ ਮਨ ਵਾਂਗਾ ਉੱਡ ਜਾਏ। ਕਾਲੇ ਜਾਦੂ ਟੂਣੇ ਸਾਰੇ ਬਾਬਾ ਜੀ ਦੂਰ ਭਜਾਵਨ, ਦੁਸ਼ਮਨਾਂ ਦੇ ਮੂੰਹੋਂ ਮੋੜਾਵਨ, ਸੱਚਾ ਨਾਮ ਸੁਨਾਵਨ। ਜੋ ਭਗਤ ਬਾਬਾ ਜੀ ਨੂੰ ਧਿਆਵੈ, ਉਸ ਉੱਤੇ ਨਿਤ ਕਿਰਪਾ ਹੋਵੈ। ਘਰ ਘਰ ਬਾਬਾ ਜੀ ਦੀ ਜੋਤ ਜਗਾਵੇ, ਸੁਖ ਦੀ ਰੋਸ਼ਨੀ ਹੋਵੈ। ਬਾਬਾ ਸ਼੍ਰੀ ਚੰਦ ਗੁਰ ਸਿੱਖਾਂ ਦੇ ਚੰਨ ਵਰਗੇ ਪ੍ਰਕਾਸ਼, ਜਿਨ੍ਹਾਂ ਦੇ ਦਰ ਤੇ ਆਇਆ ਕੋਈ ਕਦੇ ਨਾ ਹੋਇਆ ਨਿਰਾਸ਼। ਮਨ ਦੇ ਮਲ ਨੂੰ ਧੋ ਕੇ ਰੱਖੇ, ਚਿੱਤ ਸ਼ਾਂਤ ਕਰਾਵਨ ਵਾਲੇ, ਧਨ ਦੌਲਤ ਬਖਸ਼ਣ ਹਾਰੇ, ਦਿਲ ਦੇ ਦਰਦ ਮਿਟਾਵਨ ਵਾਲੇ। ਜੋ ਨਿੰਦਕ ਦੋਖੀ ਨੇੜੇ ਆਵੇ, ਆਪੇ ਹੀ ਖੋ ਜਾਈ। ਬਾਬਾ ਸ਼੍ਰੀ ਚੰਦ ਜੀ ਦਾ ਨਾਮ ਰੱਖਿਆ ਕਵਚ ਬਣ ਜਾਏ। ਕਾਲ ਜਾਲ ਸਭ ਨਾਸ ਹੋ ਜਾਵੇ, ਜਿੱਥੇ ਨਾਮ ਉਚਾਰਿਆ ਜਾਵੇ। ਭਗਤਾਂ ਦੇ ਹਿਰਦੇ ਵਸਦੇ ਨੀਤ, ਮਿਹਰਾਂ ਦੀ ਵਰਖਾ ਹੋ ਜਾਵੇ। ਸੋਨਾ ਚਾਂਦੀ ਮੋਤੀ ਮਾਨਕ ਬਾਬਾ ਜੀ ਦੇ ਦਰ ਤੇ ਆਉਂਦੇ, ਜੋ ਮੰਗੇ ਸੋ ਪਾਵੈ, ਨਿਸ਼ਚੈ ਭਗਤਾਂ ਦੇ ਭਾਗ ਜਗਾਉਂਦੇ। ਗਰੀਬ ਦੇ ਘਰ ਰਾਸ ਪਹੁੰਚਾਵੇ, ਰੋਟੀ ਕਦੇ ਨਾ ਘਟਾਵੇ। ਮਿਹਰ ਭਰੇ ਨੈਣਾ ਨਾਲ ਬਾਬਾ ਸਭ ਉੱਤੇ ਕਿਰਪਾ ਕਰ ਜਾਵੇ। ਬਾਬਾ ਜੀ ਅੰਤਰਜਾਮੀ, ਸਭ ਦੇ ਮਨ ਦੇ ਜਾਣਨ ਹਾਰੇ, ਦੁਖੀ ਦੇ ਦੁੱਖ ਮਿਟਾਵਨ ਵਾਲੇ, ਸੱਚੇ ਰਾਜ ਦਇਆ ਧਾਰੇ। ਜਿਨ੍ਹਾਂ ਨੇ ਨਾਮ ਦਾ ਦੀਪ ਜਗਾਇਆ, ਉਹ ਘਰ ਅੰਤਰ ਪ੍ਰਕਾਸ਼, ਧਰਤੀ ਆਕਾਸ਼ ਦੇ ਸੁਖ ਦੇਵੇ ਬਾਬਾ ਸ਼੍ਰੀ ਚੰਦ ਅਵਿਨਾਸ਼। ਕਾਲੇ ਬਾਦਲ ਜਾਦੂ ਦੇ ਬਾਬਾ ਜੀ ਸੂਰਜ ਬਣ ਕੇ ਸਾਫ਼ ਕਰਦੇ, ਭੈ ਡਰ ਚਿੰਤਾ ਹਟਾ ਕੇ ਚਰਨਾਂ ਵਿੱਚ ਆਰਾਮ ਭਰਦੇ।
ਜੋ ਭਗਤ ਨਾਮ ਸਿਮਰਨ ਕਰਦਾ, ਬਾਬਾ ਉਸ ਦਾ ਸਾਥ ਨਿਭਾਵੇ। ਹਰ ਘੜੀ ਉਸ ਦੇ ਨਾਲ ਰਹਿੰਦਾ, ਦਿਲ ਦੀਆਂ ਦੁਆ ਸੁਣਾਵੇ। ਬਾਬਾ ਜੀ ਦੇ ਦਰ ਦਾ ਪਾਣੀ ਅੰਮ੍ਰਿਤ ਵਰਗਾ ਮੀਠਾ, ਜੋ ਪੀਵੇ ਸੋ ਹੋ ਜਾਵੇ ਪਵਿੱਤਰ, ਭਗਤ ਦਾ ਰਾਹ ਦਸੀਤਾ। ਸਾਧ ਸੰਗਤ ਜੋ ਮਿਲ ਜਾਵੇ, ਉਸ ਦੇ ਮਨ ਵਿੱਚ ਜੋਤ ਜਗਾਵੇ। ਜੀਵਨ ਦੇ ਅੰਧਕਾਰ ਮਿਟਾਈ, ਸਦਾ ਚਾਨਣ ਬਣ ਜਾਵੇ। ਧੰਨ ਧੰਨ ਉਹ ਭਗਤ ਜਿਹੜਾ ਬਾਬਾ ਜੀ ਨੂੰ ਮੰਨੇ ਮਾਈ। ਜਿਸ ਦੇ ਮਨ ਵਿੱਚ ਬਾਬਾ ਵਸੇ, ਉਸ ਤੇ ਦੁਨੀਆ ਨੀਵੀਂ ਹੋ ਜਾਈ। ਕਿਰਪਾ ਦੀ ਵਰਖਾ ਬੇਅੰਤ ਕਰੇ, ਘਰ ਅੰਦਰ ਸੁਖ ਬਸਾਵੇ। ਪੁੱਤਰ ਪੋਤਰੇ ਚੜ੍ਹਦੀ ਕਲਾ ਵਿੱਚ ਨਾਮ ਦੀ ਜੋਤ ਜਗਾਵੇ। ਕਾਲੇ ਟੂਣੇ ਮੋਹ ਮਾਇਆ ਸਭ ਝੂਠੇ ਛਾਇਆ, ਬਾਬਾ ਸ਼੍ਰੀ ਚੰਦ ਜੀ ਦੇ ਨਾਮ ਨਾਲ ਹਰ ਜਗ ਮੋਹ ਭਾਇਆ। ਜੋ ਪੂਰਨ ਭਗਤੀ ਨਾਲ ਜਪਦਾ, ਉਹ ਮਨ ਵਾਂਗ ਪਵਿੱਤਰ ਹੋ ਜਾਈ। ਤਨ ਮਨ ਧਨ ਅਰਪੇ ਜਿਨ੍ਹਾਂ ਨੇ, ਉਹ ਅਖੰਡ ਜੋਤ ਬਣ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤਾ ਵੀ ਜਿਨ੍ਹਾਂ ਨੂੰ ਧਿਆਵਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤੇ ਵੀ ਜਿਨ੍ਹਾਂ ਨੂੰ ਧਿਆਵਨ। ਗੁਰੂ ਨਾਨਕ ਦੇ ਅੰਗ ਅੰਗ ਤੋਂ ਮਿਹਰਾਂ ਦੇ ਸਰੋਵਰ ਆਵਨ। ਭਗਤਾਂ ਦੇ ਕਾਰਜ ਸਵਾਰੇ, ਦੁਸ਼ਮਣਾਂ ਦੇ ਬੰਧਨ ਟੋਰੇ। ਜਿੱਥੇ ਉਹਨਾਂ ਦਾ ਨਾਮ ਲਿਆ ਜਾਏ, ਉਥੇ ਆਵੈ ਜੋਤਾਂ ਦੇ ਝੋਰੇ। ਸੱਚ ਦੇ ਰਾਹ ਤੇ ਚੱਲਣ ਵਾਲਾ ਬਾਬਾ ਜੀ ਦਾ ਸੱਚਾ ਸਿੱਖ, ਜਿਸ ਦਾ ਨਾਮ ਮਨ ਵਿੱਚ ਰੰਗਿਆ, ਉਹੀ ਹੋਇਆ ਅਭਿੱਖ। ਧਰਤੀ ਆਕਾਸ਼ ਜਿਨ੍ਹਾਂ ਦੇ ਅੱਗੇ ਝੁਕੇ ਹਰ ਜੀਵ ਜਗਤ, ਉਹਨਾਂ ਦੀ ਕਿਰਪਾ ਨਾਲ ਭਗਤਾਂ ਦੇ ਬਣਦੇ ਸਾਰੇ ਕੰਮ ਰਤ। ਦਰਸ਼ਨ ਪਾਵੇ ਜਿਹੜੇ ਬਾਬਾ ਜੀ ਦੇ, ਉਹ ਪਾਵੇ ਮੋਖ ਦਵਾਰ। ਅਵਗਤ ਅਭੇਦ ਪਾਰ ਬ੍ਰਹਮ ਦਾ ਮਿਲਦਾ ਸਾਚਾ ਪਿਆਰ। ਕਾਮ ਕ੍ਰੋਧ ਮੋਹ ਨਾਸ਼ ਕਰਾਵੇ, ਅੰਤਰ ਜੋਤ ਜਗਾਵੇ। ਮਨ ਅਮਨ ਹੋ ਜਾਏ ਉਸ ਦਾ, ਜਿੱਥੇ ਬਾਬਾ ਜੀ ਆਵੇ। ਧਰਮ ਦੇ ਰਖਵਾਲੇ ਬਾਬਾ ਜੀ, ਸੰਤ ਦੇ ਸਿਰਮੌਰ। ਜਿਨ੍ਹਾਂ ਦੇ ਦਰ ਤੇ ਆਇਆ ਕੋਈ, ਮਿਲਿਆ ਉਸ ਨੂੰ ਚੁਰਾਸੀ ਤੋਂ ਸ਼ੋਰ।
ਜੀਵਨ ਦੇ ਦੁੱਖ ਬਾਹਰ ਕੱਢੇ, ਕਰਮਾਂ ਦੇ ਫਲ ਮਿਟਾਵੇ, ਸਦਾ ਸੁਖ ਦੇ ਸਾਗਰ ਬਾਬਾ ਭਗਤਾਂ ਦੇ ਮਨ ਭਾਵੇ। ਬਾਬਾ ਜੀ ਦੀ ਸ਼ਰਨ ਜੋ ਪਾਵੇ, ਉਹ ਸੁਖੀ ਰਹੇ ਸਦਾ, ਘਰ ਅੰਦਰ ਖੁਸ਼ਹਾਲੀ ਆਵੇ, ਭਰ ਜਾਵੇ ਅਨੰਤ ਤੇ ਪਾਣੀ ਦਾ ਘੜਾ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ, ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ, ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਆਨੰਦ ਸਰੂਪ ਦਇਆਲ, ਜਿਨ੍ਹਾਂ ਦੇ ਚਰਨੀ ਸ਼ਰਨ ਜੋ ਪਾਵੇ, ਉਸ ਦਾ ਕਾਮ ਕਮਾਲ, ਸੁਖ ਸ਼ਾਂਤੀ ਘਰ ਅੰਦਰ ਬਸਾਵੇ, ਦੁੱਖ ਦਰਦ ਸਭ ਮਿਟ ਜਾਏ। ਜਿਸ ਉੱਤੇ ਬਾਬਾ ਜੀ ਦੀ ਕਿਰਪਾ ਹੋਵੈ, ਸੋ ਮਨ ਵਾਂਗਾ ਉੱਡ ਜਾਏ। ਕਾਲੇ ਜਾਦੂ ਟੂਣੇ ਸਾਰੇ ਬਾਬਾ ਜੀ ਦੂਰ ਭਜਾਵਨ, ਦੁਸ਼ਮਨਾਂ ਦੇ ਮੂੰਹੋਂ ਮੋੜਾਵਨ, ਸੱਚਾ ਨਾਮ ਸੁਨਾਵਨ। ਜੋ ਭਗਤ ਬਾਬਾ ਜੀ ਨੂੰ ਧਿਆਵੈ, ਉਸ ਉੱਤੇ ਨਿਤ ਕਿਰਪਾ ਹੋਵੈ। ਘਰ ਘਰ ਬਾਬਾ ਜੀ ਦੀ ਜੋਤ ਜਗਾਵੇ, ਸੁਖ ਦੀ ਰੋਸ਼ਨੀ ਹੋਵੈ। ਬਾਬਾ ਸ਼੍ਰੀ ਚੰਦ ਗੁਰ ਸਿੱਖਾਂ ਦੇ ਚੰਨ ਵਰਗੇ ਪ੍ਰਕਾਸ਼, ਜਿਨ੍ਹਾਂ ਦੇ ਦਰ ਤੇ ਆਇਆ ਕੋਈ ਕਦੇ ਨਾ ਹੋਇਆ ਨਿਰਾਸ਼। ਮਨ ਦੇ ਮਲ ਨੂੰ ਧੋ ਕੇ ਰੱਖੇ, ਚਿੱਤ ਸ਼ਾਂਤ ਕਰਾਵਨ ਵਾਲੇ, ਧਨ ਦੌਲਤ ਬਖਸ਼ਣ ਹਾਰੇ, ਦਿਲ ਦੇ ਦਰਦ ਮਿਟਾਵਨ ਵਾਲੇ। ਜੋ ਨਿੰਦਕ ਦੋਖੀ ਨੇੜੇ ਆਵੇ, ਆਪੇ ਹੀ ਖੋ ਜਾਈ। ਬਾਬਾ ਸ਼੍ਰੀ ਚੰਦ ਜੀ ਦਾ ਨਾਮ ਰੱਖਿਆ ਕਵਚ ਬਣ ਜਾਏ। ਕਾਲ ਜਾਲ ਸਭ ਨਾਸ ਹੋ ਜਾਵੇ, ਜਿੱਥੇ ਨਾਮ ਉਚਾਰਿਆ ਜਾਵੇ। ਭਗਤਾਂ ਦੇ ਹਿਰਦੇ ਵਸਦੇ ਨੀਤ, ਮਿਹਰਾਂ ਦੀ ਵਰਖਾ ਹੋ ਜਾਵੇ। ਸੋਨਾ ਚਾਂਦੀ ਮੋਤੀ ਮਾਨਕ ਬਾਬਾ ਜੀ ਦੇ ਦਰ ਤੇ ਆਉਂਦੇ, ਜੋ ਮੰਗੇ ਸੋ ਪਾਵੈ, ਨਿਸ਼ਚੈ ਭਗਤਾਂ ਦੇ ਭਾਗ ਜਗਾਉਂਦੇ।
ਗਰੀਬ ਦੇ ਘਰ ਰਾਸ ਪਹੁੰਚਾਵੇ, ਰੋਟੀ ਕਦੇ ਨਾ ਘਟਾਵੇ। ਮਿਹਰ ਭਰੀ ਨੈਣਾ ਨਾਲ ਬਾਬਾ ਸਭ ਉਤੇ ਕਿਰਪਾ ਕਰ ਜਾਵੇ। ਬਾਬਾ ਜੀ ਅੰਤਰਜਾਮੀ, ਸਭ ਦੇ ਮਨ ਦੇ ਜਾਣਨ ਹਾਰੇ, ਦੁਖੀ ਦੇ ਦੁੱਖ ਮਿਟਾਵਣ ਵਾਲੇ, ਸੱਚੇ ਰਾਜ ਦਇਆ ਧਾਰੇ। ਜਿਨ੍ਹਾਂ ਨੇ ਨਾਮ ਦਾ ਦੀਪ ਜਗਾਇਆ, ਉਹ ਘਰ ਅੰਤਰ ਪ੍ਰਕਾਸ਼, ਧਰਤੀ ਆਕਾਸ਼ ਦੇ ਸੁਖ ਦੇਵੇ ਬਾਬਾ ਸ਼੍ਰੀ ਚੰਦ ਅਵਿਨਾਸ਼। ਕਾਲੇ ਬਾਦਲ ਜਾਦੂ ਦੇ ਬਾਬਾ ਜੀ ਸੂਰਜ ਬਣ ਕੇ ਸਾਫ਼ ਕਰਦੇ, ਭੈ ਡਰ ਚਿੰਤਾ ਹਟਾ ਕੇ ਚਰਨਾਂ ਵਿੱਚ ਆਰਾਮ ਭਰਦੇ। ਜੋ ਭਗਤ ਨਾਮ ਸਿਮਰਨ ਕਰਦਾ, ਬਾਬਾ ਉਸ ਦਾ ਸਾਥ ਨਿਭਾਵੇ, ਹਰ ਘੜੀ ਉਸ ਦੇ ਨਾਲ ਰਹਿੰਦਾ, ਦਿਲ ਦੀਆਂ ਦੁਆ ਸੁਣਾਵੇ। ਬਾਬਾ ਜੀ ਦੇ ਦਰ ਦਾ ਪਾਣੀ ਅੰਮ੍ਰਿਤ ਵਰਗਾ ਮੀਠਾ, ਜੋ ਪੀਵੇ ਸੋ ਹੋ ਜਾਵੇ ਪਵਿੱਤਰ, ਭਗਤ ਦਾ ਰਾਹ ਦਸੀਤਾ। ਸਾਧ ਸੰਗਤ ਜੋ ਮਿਲ ਜਾਵੇ, ਉਸ ਦੇ ਮਨ ਵਿੱਚ ਜੋਤ ਜਗਾਵੇ, ਜੀਵਨ ਦੇ ਅੰਧਕਾਰ ਮਿਟਾਈ, ਸਦਾ ਚਾਨਣ ਬਣ ਜਾਵੇ। ਧੰਨ ਧੰਨ ਉਹ ਭਗਤ ਜਿਹੜਾ ਬਾਬਾ ਜੀ ਨੂੰ ਮੰਨੇ ਮਾਈ, ਜਿਸ ਦੇ ਮਨ ਵਿੱਚ ਬਾਬਾ ਵਸੇ, ਉਸ ਤੇ ਦੁਨੀਆ ਨੀਵੀਂ ਹੋ ਜਾਈ। ਕਿਰਪਾ ਦੀ ਵਰਖਾ ਬੇਅੰਤ ਕਰੇ, ਘਰ ਅੰਦਰ ਸੁਖ ਬਸਾਵੇ, ਪੁੱਤਰ ਪੋਤਰੇ ਚੜ੍ਹਦੀ ਕਲਾ ਵਿੱਚ ਨਾਮ ਦੀ ਜੋਤ ਜਗਾਵੇ। ਕਾਲੇ ਟੂਣੇ ਮੋਹ ਮਾਇਆ ਸਭ ਝੂਠੇ ਛਾਇਆ, ਬਾਬਾ ਸ਼੍ਰੀ ਚੰਦ ਜੀ ਦੇ ਨਾਮ ਨਾਲ ਹਰ ਜਗ ਮੋਹ ਭਾਇਆ। ਜੋ ਪੂਰਨ ਭਗਤੀ ਨਾਲ ਜਪਦਾ, ਉਹ ਮਨ ਵਾਂਗ ਪਵਿੱਤਰ ਹੋ ਜਾਈ। ਤਨ ਮਨ ਧਨ ਅਰਪੇ ਜਿਨ੍ਹਾਂ ਨੇ, ਉਹ ਅਖੰਡ ਜੋਤ ਬਣ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤਾ ਵੀ ਜਿਨ੍ਹਾਂ ਨੂੰ ਧਿਆਵਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤੇ ਵੀ ਜਿਨ੍ਹਾਂ ਨੂੰ ਧਿਆਵਨ। ਗੁਰੂ ਨਾਨਕ ਦੇ ਅੰਗ ਅੰਗ ਤੋਂ ਮਿਹਰਾਂ ਦੇ ਸਰੋਵਰ ਆਵਨ।
ਭਗਤਾਂ ਦੇ ਕਾਰਜ ਸਵਾਰੇ, ਦੁਸ਼ਮਣਾਂ ਦੇ ਬੰਧਨ ਟੋਰੇ। ਜਿੱਥੇ ਉਹਨਾਂ ਦਾ ਨਾਮ ਲਿਆ ਜਾਏ, ਉਥੈ ਆਵੈ ਜੋਤਾਂ ਦੇ ਝੋਰੇ। ਸੱਚ ਦੇ ਰਾਹ ਤੇ ਚੱਲਣ ਵਾਲਾ ਬਾਬਾ ਜੀ ਦਾ ਸੱਚਾ ਸਿੱਖ, ਜਿਸ ਦਾ ਨਾਮ ਮਨ ਵਿੱਚ ਰੰਗਿਆ, ਉਹੀ ਹੋਇਆ ਅਭਿੱਖ। ਧਰਤੀ ਆਕਾਸ਼ ਜਿਨ੍ਹਾਂ ਦੇ ਅੱਗੇ ਝੁਕੇ ਹਰ ਜੀਵ ਜਗਤ, ਉਹਨਾਂ ਦੀ ਕਿਰਪਾ ਨਾਲ ਭਗਤਾਂ ਦੇ ਬਣਦੇ ਸਾਰੇ ਕੰਮ ਰਤ। ਦਰਸ਼ਨ ਪਾਵੇ ਜਿਹੜੇ ਬਾਬਾ ਜੀ ਦੇ, ਉਹ ਪਾਵੇ ਮੋਖ ਦਵਾਰ। ਅਵਗਤ ਅਭੇਦ ਪਾਰ ਬ੍ਰਹਮ ਦਾ ਮਿਲਦਾ ਸਾਚਾ ਪਿਆਰ। ਕਾਮ ਕ੍ਰੋਧ ਮੋਹ ਨਾਸ਼ ਕਰਾਵੇ, ਅੰਤਰ ਜੋਤ ਜਗਾਵੇ। ਮਨ ਅਮਨ ਹੋ ਜਾਏ ਉਸ ਦਾ ਜਿੱਥੇ ਬਾਬਾ ਜੀ ਆਵੇ। ਧਰਮ ਦੇ ਰਖਵਾਲੇ ਬਾਬਾ ਜੀ, ਸੰਤ ਦੇ ਸਿਰਮੌਰ। ਜਿਨ੍ਹਾਂ ਦੇ ਦਰ ਤੇ ਆਇਆ ਕੋਈ, ਮਿਲਿਆ ਉਸ ਨੂੰ ਚੁਰਾਸੀ ਤੋਂ ਸ਼ੋਰ। ਜੀਵਨ ਦੇ ਦੁੱਖ ਬਾਹਰ ਕੱਢੇ, ਕਰਮਾਂ ਦੇ ਫਲ ਮਿਟਾਵੇ। ਸਦਾ ਸੁਖ ਦੇ ਸਾਗਰ ਬਾਬਾ, ਭਗਤਾਂ ਦੇ ਮਨ ਭਾਵੇ। ਬਾਬਾ ਜੀ ਦੀ ਸ਼ਰਨ ਜੋ ਪਾਵੇ, ਉਹ ਸੁਖੀ ਰਹੇ ਸਦਾ। ਘਰ ਅੰਦਰ ਖੁਸ਼ਹਾਲੀ ਆਵੇ, ਭਰ ਜਾਵੇ ਅਨੰਤ ਤੇ ਪਾਣੀ ਦਾ ਘੜਾ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਆਨੰਦ ਸਰੂਪ ਦਇਆਲ। ਜਿਨ੍ਹਾਂ ਦੇ ਚਰਨੀ ਸ਼ਰਨ ਜੋ ਪਾਵੇ, ਉਸ ਦਾ ਕਾਮ ਕਮਾਲ। ਸੁਖ ਸ਼ਾਂਤੀ ਘਰ ਅੰਦਰ ਬਸਾਵੇ, ਦੁੱਖ ਦਰਦ ਸਭ ਮਿਟ ਜਾਏ। ਜਿਸ ਉੱਤੇ ਬਾਬਾ ਜੀ ਦੀ ਕਿਰਪਾ ਹੋਵੈ, ਸੋ ਮਨ ਵਾਂਗਾ ਉੱਡ ਜਾਏ। ਕਾਲੇ ਜਾਦੂ ਟੂਣੇ ਸਾਰੇ ਬਾਬਾ ਜੀ ਦੂਰ ਭਜਾਵਨ, ਦੁਸ਼ਮਣਾਂ ਦੇ ਮੂੰਹੋਂ ਮੋੜਾਵਨ, ਸੱਚਾ ਨਾਮ ਸੁਨਾਵਨ।
ਜੋ ਭਗਤ ਬਾਬਾ ਜੀ ਨੂੰ ਧਿਆਵੈ, ਉਸ ਉੱਤੇ ਨਿਤ ਕਿਰਪਾ ਹੋਵੈ। ਘਰ ਘਰ ਬਾਬਾ ਜੀ ਦੀ ਜੋਤ ਜਗਾਵੇ, ਸੁਖ ਦੀ ਰੋਸ਼ਨੀ ਹੋਵੈ। ਬਾਬਾ ਸ਼੍ਰੀ ਚੰਦ ਗੁਰ ਸਿੱਖਾਂ ਦੇ ਚੰਨ ਵਰਗੇ ਪ੍ਰਕਾਸ਼, ਜਿਨ੍ਹਾਂ ਦੇ ਦਰ ਤੇ ਆਇਆ ਕੋਈ ਕਦੇ ਨਾ ਹੋਇਆ ਨਿਰਾਸ਼। ਮਨ ਦੇ ਮਲ ਨੂੰ ਧੋ ਕੇ ਰੱਖੇ, ਚਿੱਤ ਸ਼ਾਂਤ ਕਰਾਵਨ ਵਾਲੇ, ਧਨ ਦੌਲਤ ਬਖਸ਼ਣ ਹਾਰੇ, ਦਿਲ ਦੇ ਦਰਦ ਮਿਟਾਵਨ ਵਾਲੇ। ਜੋ ਨਿੰਦਕ ਦੋਖੀ ਨੇੜੇ ਆਵੇ, ਆਪੇ ਹੀ ਖੋ ਜਾਈ। ਬਾਬਾ ਸ਼੍ਰੀ ਚੰਦ ਜੀ ਦਾ ਨਾਮ ਰੱਖਿਆ ਕਵਚ ਬਣ ਜਾਏ। ਕਾਲ ਜਾਲ ਸਭ ਨਾਸ ਹੋ ਜਾਵੇ, ਜਿੱਥੇ ਨਾਮ ਉਚਾਰਿਆ ਜਾਵੇ। ਭਗਤਾਂ ਦੇ ਹਿਰਦੇ ਵਸਦੇ ਨੀਤ, ਮਿਹਰਾਂ ਦੀ ਵਰਖਾ ਹੋ ਜਾਵੇ। ਸੋਨਾ ਚਾਂਦੀ ਮੋਤੀ ਮਾਨਕ ਬਾਬਾ ਜੀ ਦੇ ਦਰ ਤੇ ਆਉਂਦੇ, ਜੋ ਮੰਗੇ ਸੋ ਪਾਵੈ, ਨਿਸ਼ਚੈ ਭਗਤਾਂ ਦੇ ਭਾਗ ਜਗਾਉਂਦੇ। ਗਰੀਬ ਦੇ ਘਰ ਰਾਸ ਪਹੁੰਚਾਵੇ, ਰੋਟੀ ਕਦੇ ਨਾ ਘਟਾਵੇ। ਮਿਹਰ ਭਰੀ ਨੈਣਾ ਨਾਲ ਬਾਬਾ ਸਭ ਉੱਤੇ ਕਿਰਪਾ ਕਰ ਜਾਵੇ। ਬਾਬਾ ਜੀ ਅੰਤਰਜਾਮੀ, ਸਭ ਦੇ ਮਨ ਦੇ ਜਾਣਨ ਹਾਰੇ, ਦੁਖੀ ਦੇ ਦੁੱਖ ਮਿਟਾਵਨ ਵਾਲੇ, ਸੱਚੇ ਰਾਜ ਦਇਆ ਧਾਰੇ। ਜਿਨ੍ਹਾਂ ਨੇ ਨਾਮ ਦਾ ਦੀਪ ਜਗਾਇਆ, ਉਹ ਘਰ ਅੰਤਰ ਪ੍ਰਕਾਸ਼, ਧਰਤੀ ਆਕਾਸ਼ ਦੇ ਸੁਖ ਦੇਵੇ ਬਾਬਾ ਸ਼੍ਰੀ ਚੰਦ ਅਵਿਨਾਸ਼। ਕਾਲੇ ਬਾਦਲ ਜਾਦੂ ਦੇ ਬਾਬਾ ਜੀ ਸੂਰਜ ਬਣ ਕੇ ਸਾਫ਼ ਕਰਦੇ, ਭੈ ਡਰ ਚਿੰਤਾ ਹਟਾ ਕੇ ਚਰਨਾਂ ਵਿੱਚ ਆਰਾਮ ਭਰਦੇ। ਜੋ ਭਗਤ ਨਾਮ ਸਿਮਰਨ ਕਰਦਾ, ਬਾਬਾ ਉਸ ਦਾ ਸਾਥ ਨਿਭਾਵੇ। ਹਰ ਘੜੀ ਉਸ ਦੇ ਨਾਲ ਰਹਿੰਦਾ, ਦਿਲ ਦੀਆਂ ਦੁਆ ਸੁਣਾਵੇ। ਬਾਬਾ ਜੀ ਦੇ ਦਰ ਦਾ ਪਾਣੀ ਅੰਮ੍ਰਿਤ ਵਰਗਾ ਮੀਠਾ, ਜੋ ਪੀਵੇ ਸੋ ਹੋ ਜਾਵੇ ਪਵਿੱਤਰ, ਭਗਤ ਦਾ ਰਾਹ ਦਸੀਤਾ। ਸਾਧ ਸੰਗਤ ਜੋ ਮਿਲ ਜਾਵੇ, ਉਸ ਦੇ ਮਨ ਵਿੱਚ ਜੋਤ ਜਗਾਵੇ। ਜੀਵਨ ਦੇ ਅੰਧਕਾਰ ਮਿਟਾਈ, ਸਦਾ ਚਾਨਣ ਬਣ ਜਾਵੇ। ਧੰਨ ਧੰਨ ਉਹ ਭਗਤ ਜਿਹੜਾ ਬਾਬਾ ਜੀ ਨੂੰ ਮੰਨੇ ਮਾਈ। ਜਿਸ ਦੇ ਮਨ ਵਿੱਚ ਬਾਬਾ ਵਸੇ, ਉਸ ਤੇ ਦੁਨੀਆ ਨੀਵੀਂ ਹੋ ਜਾਈ।
ਕਿਰਪਾ ਦੀ ਵਰਖਾ ਬੇਅੰਤ ਕਰੇ, ਘਰ ਅੰਦਰ ਸੁਖ ਬਸਾਵੇ, ਪੁੱਤਰ ਪੋਤਰੇ ਚੜ੍ਹਦੀ ਕਲਾ ਵਿੱਚ ਨਾਮ ਦੀ ਜੋਤ ਜਗਾਵੇ। ਕਾਲੇ ਟੂਣੇ ਮੋਹ ਮਾਇਆ ਸਭ ਝੂਠੇ ਛਾਇਆ, ਬਾਬਾ ਸ਼੍ਰੀ ਚੰਦ ਜੀ ਦੇ ਨਾਮ ਨਾਲ ਹਰ ਜਗ ਮੋਹ ਭਾਇਆ। ਜੋ ਪੂਰਨ ਭਗਤੀ ਨਾਲ ਜਪਦਾ, ਉਹ ਮਨ ਵਾਂਗ ਪਵਿੱਤਰ ਹੋ ਜਾਈ। ਤਨ ਮਨ ਧਨ ਅਰਪੇ ਜਿਨ੍ਹਾਂ ਨੇ, ਉਹ ਅਖੰਡ ਜੋਤ ਬਣ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤਾ ਵੀ ਜਿਨ੍ਹਾਂ ਨੂੰ ਧਿਆਵਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤੇ ਵੀ ਜਿਨ੍ਹਾਂ ਨੂੰ ਧਿਆਵਨ। ਗੁਰੂ ਨਾਨਕ ਦੇ ਅੰਗ ਅੰਗ ਤੋਂ ਮਿਹਰਾਂ ਦੇ ਸਰੋਵਰ ਆਵਨ। ਭਗਤਾਂ ਦੇ ਕਾਰਜ ਸਵਾਰੇ, ਦੁਸ਼ਮਣਾਂ ਦੇ ਬੰਧਨ ਟੋਰੇ। ਜਿੱਥੇ ਉਹਨਾਂ ਦਾ ਨਾਮ ਲਿਆ ਜਾਏ, ਉਥੈ ਆਵੈ ਜੋਤਾਂ ਦੇ ਝੋਰੇ। ਸੱਚ ਦੇ ਰਾਹ ਤੇ ਚੱਲਣ ਵਾਲਾ ਬਾਬਾ ਜੀ ਦਾ ਸੱਚਾ ਸਿੱਖ, ਜਿਸ ਦਾ ਨਾਮ ਮਨ ਵਿੱਚ ਰੰਗਿਆ, ਉਹੀ ਹੋਇਆ ਅਭਿੱਖ। ਧਰਤੀ ਆਕਾਸ਼ ਜਿਨ੍ਹਾਂ ਦੇ ਅੱਗੇ ਝੁਕੇ ਹਰ ਜੀਵ ਜਗਤ, ਉਹਨਾਂ ਦੀ ਕਿਰਪਾ ਨਾਲ ਭਗਤਾਂ ਦੇ ਬਣਦੇ ਸਾਰੇ ਕੰਮ ਰਤ। ਦਰਸ਼ਨ ਪਾਵੇ ਜਿਹੜੇ ਬਾਬਾ ਜੀ ਦੇ, ਉਹ ਪਾਵੇ ਮੋਖ ਦਵਾਰ। ਅਵਗਤ ਅਭੇਦ ਪਾਰ ਬ੍ਰਹਮ ਦਾ ਮਿਲਦਾ ਸਾਚਾ ਪਿਆਰ। ਕਾਮ ਕ੍ਰੋਧ ਮੋਹ ਨਾਸ਼ ਕਰਾਵੇ, ਅੰਤਰ ਜੋਤ ਜਗਾਵੇ। ਮਨ ਅਮਨ ਹੋ ਜਾਏ ਉਸ ਦਾ, ਜਿੱਥੇ ਬਾਬਾ ਜੀ ਆਵੇ। ਧਰਮ ਦੇ ਰਖਵਾਲੇ ਬਾਬਾ ਜੀ, ਸੰਤ ਦੇ ਸਿਰਮੌਰ। ਜਿਨ੍ਹਾਂ ਦੇ ਦਰ ਤੇ ਆਇਆ ਕੋਈ, ਮਿਲਿਆ ਉਸ ਨੂੰ ਚੁਰਾਸੀ ਤੋਂ ਸ਼ੋਰ। ਜੀਵਨ ਦੇ ਦੁੱਖ ਬਾਹਰ ਕੱਢੇ, ਕਰਮਾਂ ਦੇ ਫਲ ਮਿਟਾਵੇ। ਸਦਾ ਸੁਖ ਦੇ ਸਾਗਰ ਬਾਬਾ, ਭਗਤਾਂ ਦੇ ਮਨ ਭਾਵੇ। ਬਾਬਾ ਜੀ ਦੀ ਸ਼ਰਨ ਜੋ ਪਾਵੇ, ਉਹ ਸੁਖੀ ਰਹੇ ਸਦਾ। ਘਰ ਅੰਦਰ ਖੁਸ਼ਹਾਲੀ ਆਵੇ, ਭਰ ਜਾਵੇ ਅਨੰਤ ਤੇ ਪਾਣੀ ਦਾ ਘੜਾ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ।
ਦੁਸ਼ਮਣ ਆਪੇ ਮੁੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਆਨੰਦ ਸਰੂਪ ਦਇਆਲ, ਜਿਨ੍ਹਾਂ ਦੇ ਚਰਨੀ ਸ਼ਰਨ ਜੋ ਪਾਵੇ, ਉਸ ਦਾ ਕਾਮ ਕਮਾਲ। ਸੁਖ ਸ਼ਾਂਤੀ ਘਰ ਅੰਦਰ ਬਸਾਵੇ, ਦੁੱਖ ਦਰਦ ਸਭ ਮਿਟ ਜਾਏ। ਜਿਸ ਉੱਤੇ ਬਾਬਾ ਜੀ ਦੀ ਕਿਰਪਾ ਹੋਵੈ, ਸੋ ਮਨ ਵਾਂਗਾ ਉੱਡ ਜਾਏ। ਕਾਲੇ ਜਾਦੂ ਟੂਣੇ ਸਾਰੇ ਬਾਬਾ ਜੀ ਦੂਰ ਭਜਾਵਨ, ਦੁਸ਼ਮਨਾਂ ਦੇ ਮੂੰਹੋਂ ਮੋੜਾਵਨ, ਸੱਚਾ ਨਾਮ ਸੁਨਾਵਨ। ਜੋ ਭਗਤ ਬਾਬਾ ਜੀ ਨੂੰ ਧਿਆਵੈ, ਉਸ ਉੱਤੇ ਨਿਤ ਕਿਰਪਾ ਹੋਵੈ। ਘਰ ਘਰ ਬਾਬਾ ਜੀ ਦੀ ਜੋਤ ਜਗਾਵੇ, ਸੁਖ ਦੀ ਰੋਸ਼ਨੀ ਹੋਵੈ। ਬਾਬਾ ਸ਼੍ਰੀ ਚੰਦ ਗੁਰ ਸਿੱਖਾਂ ਦੇ ਚੰਨ ਵਰਗੇ ਪ੍ਰਕਾਸ਼, ਜਿਨ੍ਹਾਂ ਦੇ ਦਰ ਤੇ ਆਇਆ ਕੋਈ ਕਦੇ ਨਾ ਹੋਇਆ ਨਿਰਾਸ਼। ਮਨ ਦੇ ਮਲ ਨੂੰ ਧੋ ਕੇ ਰੱਖੇ, ਚਿੱਤ ਸ਼ਾਂਤ ਕਰਾਵਨ ਵਾਲੇ, ਧਨ ਦੌਲਤ ਬਖਸ਼ਣ ਹਾਰੇ, ਦਿਲ ਦੇ ਦਰਦ ਮਿਟਾਵਨ ਵਾਲੇ। ਜੋ ਨਿੰਦਕ ਦੋਖੀ ਨੇੜੇ ਆਵੇ, ਆਪੇ ਹੀ ਖੋ ਜਾਈ। ਬਾਬਾ ਸ਼੍ਰੀ ਚੰਦ ਜੀ ਦਾ ਨਾਮ ਰੱਖਿਆ ਕਵਚ ਬਣ ਜਾਏ। ਕਾਲ ਜਾਲ ਸਭ ਨਾਸ ਹੋ ਜਾਵੇ, ਜਿੱਥੇ ਨਾਮ ਉਚਾਰਿਆ ਜਾਵੇ। ਭਗਤਾਂ ਦੇ ਹਿਰਦੇ ਵਸਦੇ ਨੀਤ, ਮਿਹਰਾਂ ਦੀ ਵਰਖਾ ਹੋ ਜਾਵੇ। ਸੋਨਾ ਚਾਂਦੀ ਮੋਤੀ ਮਾਨਕ ਬਾਬਾ ਜੀ ਦੇ ਦਰ ਤੇ ਆਉਂਦੇ, ਜੋ ਮੰਗੇ ਸੋ ਪਾਵੈ, ਨਿਸ਼ਚੈ ਭਗਤਾਂ ਦੇ ਭਾਗ ਜਗਾਉਂਦੇ। ਗਰੀਬ ਦੇ ਘਰ ਰਾਸ ਪਹੁੰਚਾਵੇ, ਰੋਟੀ ਕਦੇ ਨਾ ਘਟਾਵੇ। ਮਿਹਰ ਭਰੀ ਨੈਣਾ ਨਾਲ ਬਾਬਾ ਸਭ ਉੱਤੇ ਕਿਰਪਾ ਕਰ ਜਾਵੇ। ਬਾਬਾ ਜੀ ਅੰਤਰਜਾਮੀ ਸਭ ਦੇ ਮਨ ਦੇ ਜਾਣਨ ਹਾਰੇ, ਦੁਖੀ ਦੇ ਦੁੱਖ ਮਿਟਾਵਨ ਵਾਲੇ, ਸੱਚੇ ਰਾਜ ਦਇਆ ਧਾਰੇ। ਜਿਨ੍ਹਾਂ ਨੇ ਨਾਮ ਦਾ ਦੀਪ ਜਗਾਇਆ, ਉਹ ਘਰ ਅੰਤਰ ਪ੍ਰਕਾਸ਼। ਧਰਤੀ ਆਕਾਸ਼ ਦੇ ਸੁਖ ਦੇਵੇ ਬਾਬਾ ਸ਼੍ਰੀ ਚੰਦ ਅਵਿਨਾਸ਼।
ਕਾਲੇ ਬਾਦਲ ਜਾਦੂ ਦੇ ਬਾਬਾ ਜੀ ਸੂਰਜ ਬਣ ਕੇ ਸਾਫ਼ ਕਰਦੇ, ਭੈ ਡਰ ਚਿੰਤਾ ਹਟਾ ਕੇ ਚਰਨਾਂ ਵਿੱਚ ਆਰਾਮ ਭਰਦੇ। ਜੋ ਭਗਤ ਨਾਮ ਸਿਮਰਨ ਕਰਦਾ, ਬਾਬਾ ਉਸ ਦਾ ਸਾਥ ਨਿਭਾਵੇ, ਹਰ ਘੜੀ ਉਸ ਦੇ ਨਾਲ ਰਹਿੰਦਾ, ਦਿਲ ਦੀਆਂ ਦੁਆ ਸੁਣਾਵੇ। ਬਾਬਾ ਜੀ ਦੇ ਦਰ ਦਾ ਪਾਣੀ ਅੰਮ੍ਰਿਤ ਵਰਗਾ ਮੀਠਾ, ਜੋ ਪੀਵੇ ਸੋ ਹੋ ਜਾਵੇ ਪਵਿੱਤਰ, ਭਗਤ ਦਾ ਰਾਹ ਦਸੀਤਾ। ਸਾਧ ਸੰਗਤ ਜੋ ਮਿਲ ਜਾਵੇ, ਉਸ ਦੇ ਮਨ ਵਿੱਚ ਜੋਤ ਜਗਾਵੇ, ਜੀਵਨ ਦੇ ਅੰਧਕਾਰ ਮਿਟਾਈ, ਸਦਾ ਚਾਨਣ ਬਣ ਜਾਵੇ। ਧੰਨ ਧੰਨ ਉਹ ਭਗਤ ਜਿਹੜਾ ਬਾਬਾ ਜੀ ਨੂੰ ਮੰਨੇ ਮਾਈ, ਜਿਸ ਦੇ ਮਨ ਵਿੱਚ ਬਾਬਾ ਵਸੇ, ਉਸ ਤੇ ਦੁਨੀਆ ਨੀਵੀਂ ਹੋ ਜਾਈ। ਕਿਰਪਾ ਦੀ ਵਰਖਾ ਬੇਅੰਤ ਕਰੇ, ਘਰ ਅੰਦਰ ਸੁਖ ਬਸਾਵੇ, ਪੁੱਤਰ ਪੋਤਰੇ ਚੜ੍ਹਦੀ ਕਲਾ ਵਿੱਚ ਨਾਮ ਦੀ ਜੋਤ ਜਗਾਵੇ। ਕਾਲੇ ਟੂਣੇ ਮੋਹ ਮਾਇਆ ਸਭ ਝੂਠੇ ਛਾਇਆ, ਬਾਬਾ ਸ਼੍ਰੀ ਚੰਦ ਜੀ ਦੇ ਨਾਮ ਨਾਲ ਹਰ ਜੱਗ ਮੋਹ ਭਾਇਆ। ਜੋ ਪੂਰਨ ਭਗਤੀ ਨਾਲ ਜਪਦਾ, ਉਹ ਮਨ ਵਾਂਗ ਪਵਿੱਤਰ ਹੋ ਜਾਈ, ਤਨ ਮਨ ਧਨ ਅਰਪੇ ਜਿਨ੍ਹਾਂ ਨੇ, ਉਹ ਅਖੰਡ ਜੋਤ ਬਣ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤਾ ਵੀ ਜਿਨ੍ਹਾਂ ਨੂੰ ਧਿਆਵਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੇਵਤੇ ਵੀ ਜਿਨ੍ਹਾਂ ਨੂੰ ਧਿਆਵਨ, ਗੁਰੂ ਨਾਨਕ ਦੇ ਅੰਗ ਅੰਗ ਤੋਂ ਮਿਹਰਾਂ ਦੇ ਸਰੋਵਰ ਆਵਨ। ਭਗਤਾਂ ਦੇ ਕਾਰਜ ਸਵਾਰੇ, ਦੁਸ਼ਮਣਾਂ ਦੇ ਬੰਧਨ ਟੋਰੇ, ਜਿੱਥੇ ਉਹਨਾਂ ਦਾ ਨਾਮ ਲਿਆ ਜਾਏ, ਉਥੇ ਆਵੈ ਜੋਤਾਂ ਦੇ ਝੋਰੇ। ਸੱਚ ਦੇ ਰਾਹ ਤੇ ਚੱਲਣ ਵਾਲਾ ਬਾਬਾ ਜੀ ਦਾ ਸੱਚਾ ਸਿੱਖ, ਜਿਸ ਦਾ ਨਾਮ ਮਨ ਵਿੱਚ ਰੰਗਿਆ, ਉਹੀ ਹੋਇਆ ਅਭਿੱਖ। ਧਰਤੀ ਆਕਾਸ਼ ਜਿਨ੍ਹਾਂ ਦੇ ਅੱਗੇ ਝੁਕੇ ਹਰ ਜੀਵ ਜਗਤ, ਉਹਨਾਂ ਦੀ ਕਿਰਪਾ ਨਾਲ ਭਗਤਾਂ ਦੇ ਬਣਦੇ ਸਾਰੇ ਕੰਮ ਰਤ।
ਦਰਸ਼ਨ ਪਾਵੇ ਜਿਹੜੇ ਬਾਬਾ ਜੀ ਦੇ, ਉਹ ਪਾਵੇ ਮੋਖ ਦਵਾਰ। ਅਵਗਤ ਅਭੇਦ ਪਾਰ ਬ੍ਰਹਮ ਦਾ, ਮਿਲਦਾ ਸਾਚਾ ਪਿਆਰ। ਕਾਮ ਕ੍ਰੋਧ ਮੋਹ ਨਾਸ਼ ਕਰਾਵੇ, ਅੰਤਰ ਜੋਤ ਜਗਾਵੇ। ਮਨ ਅਮਨ ਹੋ ਜਾਏ ਉਸ ਦਾ, ਜਿੱਥੇ ਬਾਬਾ ਜੀ ਆਵੇ। ਧਰਮ ਦੇ ਰਖਵਾਲੇ ਬਾਬਾ ਜੀ, ਸੰਤ ਦੇ ਸਿਰ ਮੋਰ। ਜਿਨ੍ਹਾਂ ਦੇ ਦਰ ਤੇ ਆਇਆ ਕੋਈ, ਮਿਲਿਆ ਉਸ ਨੂੰ ਚੁਰਾਸੀ ਤੋਂ ਸ਼ੋਰ। ਜੀਵਨ ਦੇ ਦੁੱਖ ਬਾਹਰ ਕੱਢੇ, ਕਰਮਾਂ ਦੇ ਫਲ ਮਿਟਾਵੇ। ਸਦਾ ਸੁਖ ਦੇ ਸਾਗਰ ਬਾਬਾ, ਭਗਤਾਂ ਦੇ ਮਨ ਭਾਵੇ। ਬਾਬਾ ਜੀ ਦੀ ਸ਼ਰਨ ਜੋ ਪਾਵੇ, ਉਹ ਸੁਖੀ ਰਹੇ ਸਦਾ। ਘਰ ਅੰਦਰ ਖੁਸ਼ਹਾਲੀ ਆਵੇ, ਭਰ ਜਾਵੇ ਅਨੰਤ ਤੇ ਪਾਣੀ ਦਾ ਘੜਾ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਦੁਸ਼ਮਣ ਆਪੇ ਮੋੜ ਪੈਣ, ਕਾਲਾ ਜਾਦੂ ਟੁੱਟ ਜਾਵੇ। ਬਾਬਾ ਜੀ ਦੀ ਸਿਫਤ ਜਿਹੜਾ ਗਾਵੇ, ਉਸ ਉੱਤੇ ਮਿਹਰ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ।